ਉਹ ਆਪਣੇ ਪਿੰਡ 'ਚ ਹੀ ਕਰਕੇ ਵੇਖ ਲੇ। ਉਹ ਪ- ਕ੍ਰਿਸਚਨਾਂ ਦੇ ਸ਼ਾਹਪੁਰ ਜਾ ਜਾਂਦੇ, ਕ੍ਰਿਸਚਨਾਂ ਦਾ ਡੱਬਾ ਵੱਖਰਾ ਰੱਖ ਲੇ, ਉੱਥੇ ਆਪਾਂ ਡਿਸਾਈਡ ਕਰ ਲਾਂਗੇ ਕਿ ਉੱਥੇ ਕੌਣ ਕਿਹਦੇ ਨਾਲ ਆ।
ਔਰ ਅੱਜ ਜੋ ਕ੍ਰਿਸਚਨ ਭਾਈਚਾਰੇ ਨੇ ਜਿਸ ਢੰਗ ਦੇ ਨਾਲ ਇੱਥੇ ਅ, ਇਕੱਠ ਹੋਇਆ ਆ, ਇੱਕ ਪੈਲੇਸ 'ਚ ਰੱਖਿਆ ਸੀਗਾ ਤੇ ਪਰ ਜਿੰਨੇ ਲੋਕ ਅੰਦਰ ਸੀ ਤੁਸੀਂ ਦੇਖ ਲਓਗੇ ਉਨੇ ਹੀ ਬਾਹਰ ਨੇ। ਔਰ ਬੜਾ ਵੱਡਾ ਇਹਨਾਂ ਨੇ ਜਿਹੜੀ ਉਹ ਜਿੱਤ ਨੂੰ ਸੀ ਅ, ਜਿਹੜੀ ਅਸੀਂ ਯਕੀਨੀ ਸਮਝਦੇ ਸੀ, ਅੱਜ ਉਹਨਾਂ ਦੇ ਉੱਤੇ ਇਹਨਾਂ ਨੇ ਵੱਡੀ ਮੋਹਰ ਲਾਈ ਆ।
ਗੱਲ ਸੁਣੋ ਜੀ, ਪੜ੍ਹੇ ਲਿਖੇ ਕਿਤੇ ਥੋੜ੍ਹੇ ਬਹੁਤ ਹੁੰਦੇ ਤੇ ਪਤਾ ਹੁੰਦਾ ਕਿ ਪਰਿਵਾਰਵਾਦ ਹੁੰਦਾ ਜਿੱਥੇ ਆਰਗੇਨਾਈਜੇਸ਼ਨ ਹੋਵੇ। ਇਹ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ 'ਚ ਦੋ ਲੱਖ ਵੋਟ- ਵੋਟਰਾਂ ਨੇ ਵੋਟਾਂ ਪਾਉਣੀਆਂ। ਜੇ ਉਹ ਜਿਤਾ ਕੇ ਆਉਂਦੇ ਰਹੇ ਨੇ ਤੇ ਫਿਰ ਪਰਿਵਾਰਵਾਦ ਤੇ ਆਹ ਹੋਇਆ ਕਿ ਦੋ ਲੱਖ ਵੋਟਰ ਇਹਨਾਂ ਦਾ ਪਰਿਵਾਰ ਹੈ। ਸੁਣੋ, ਉਹਨਾਂ ਨੂੰ ਕਹੋ ਕਿ ਇੰਨਾ ਟਾਈਮ ਸਾਹਮਣੇ ਰਹਿਓ, ਕਿਤੇ ਕੱਢ ਕੇ ਵਿਖਾਓ ਤੇ ਰੰਧਾਵੇ ਦੇ ਤੁਹਾਡੀ ਤੇ ਫੇਰ ਆਵਾਜ਼ ਅਜੇ ਅਜੇ ਚੱਜ ਨਾਲ ਨਹੀਂ ਨਿਕਲਦੀ। ਰੰਧਾਵੇ ਦੇ ਸਾਹਮਣੇ ਆਵਾਜ਼ ਕੱਢ ਕੇ ਵਿਖਾਓ, ਤੁਹਾਡੇ ਕੰਨ ਨਾਲ ਨਾਲ ਖੜੇ ਤੇ ਪਾੜ ਦੇ।
ਜਿਹਦੇ ਨਾਲ ਪ੍ਰਭੂ ਆ, ਉਹਨੂੰ ਕੋਈ ਨਹੀਂ ਹਰਾ ਸਕਦਾ।
ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ 'ਚ ਖੜੇ ਹਾਂ, ਜਿੱਥੇ ਅੱਜ ਕਾਂਗਰਸ ਵੱਲੋਂ ਮਸੀਹ ਭਾਈਚਾਰੇ ਦੀ ਇੱਕ ਵੱਡੀ ਰੈਲੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਵੀਹ ਨਵੰਬਰ ਨੂੰ ਜਿਮਨੀ ਚੋਣਾਂ ਹੋਣੀਆਂ ਹਨ, ਜਿੱਥੇ ਆਮ ਆਦਮੀ ਪਾਰਟੀ, ਭਾਜਪਾ ਅਤੇ ਕਾਂਗਰਸ ਚੋਣ ਮੈਦਾਨ ਵਿੱਚ ਹਨ ਅਤੇ ਆਪੋ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਮਸੀਹ ਭਾਈਚਾਰੇ ਨੂੰ ਲੈ ਕੇ ਵੱਡੀ ਗੱਲ ਕਹੀ ਜਾ ਰਹੀ ਸੀ ਸਾਰੀਆਂ ਪਾਰਟੀਆਂ ਵੱਲੋਂ, ਕਿਉਂਕਿ ਮਸੀਹ ਭਾਈਚਾਰੇ ਦੀ ਵੱਡੀ ਤਾਦਾਦ ਹੈ ਅਤੇ ਹਰ ਪਾਰਟੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਮਸੀਹ ਭਾਈਚਾਰਾ ਉਹਨਾਂ ਦੇ ਨਾਲ ਹੈ। ਅੱਜ ਕਾਂਗਰਸ ਨੇ ਇੱਕ ਵੱਡੀ ਰੈਲੀ ਕਰਕੇ ਇਸ ਭਾਈਚਾਰੇ ਦੀ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਸੀਹ ਭਾਈਚਾਰਾ ਉਹਨਾਂ ਦੇ ਹੱਕ ਵਿੱਚ ਭੁਗਤੇਗਾ। ਇੱਥੇ ਸਾਡੀ ਗੱਲਬਾਤ ਹੋਈ ਹੈ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨਾਲ। ਉਹਨਾਂ ਨੇ ਕਿਹਾ ਕਿ ਪ੍ਰਭੂ ਜਿਨ੍ਹਾਂ ਵੱਲ ਹੁੰਦੇ ਹਨ, ਉਹਨਾਂ ਦੀ ਜਿੱਤ ਯਕੀਨੀ ਹੈ। ਆਓ ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ।
ਕੋ ਕਦੀ ਵੀ ਉਹ ਆਪਣੇ ਪਿੰਡ 'ਚ ਹੀ ਕਰਕੇ ਵੇਖ ਲੇ। ਉਹ ਪ- ਕ੍ਰਿਸਚਨਾਂ ਦੇ ਸ਼ਾਹਪੁਰ ਜਾ ਜਾਂਦੇ, ਕ੍ਰਿਸਚਨਾਂ ਦਾ ਡੱਬਾ ਵੱਖਰਾ ਰੱਖ ਲੇ, ਉੱਥੇ ਆਪਾਂ ਡਿਸਾਈਡ ਕਰ ਲਾਂਗੇ ਕਿ ਉੱਥੇ ਕੌਣ ਕਿਹਦੇ ਨਾਲ ਆ। ਇਹ ਕਰਕੇ ਜਿਹੜੀ ਇਹ ਕਮਿਊਨਿਟੀ ਆ, ਕ੍ਰਿਸਚਨ ਭਾਈਚਾਰਾ, ਇਹਨਾਂ ਨੂੰ ਹਮੇਸ਼ਾ ਹੀ ਕਾਂਗਰਸ ਨੇ ਮਨ- ਮਾਨ ਸਤਿਕਾਰ ਦਿੱਤਾ ਔਰ ਖਾਸ ਕਰਕੇ ਵੱਡੇ ਰੰਧਾਵਾ ਸਾਹਿਬ ਨੇ। ਤੁਸੀਂ ਜਿੰਨੇ ਵੇਖੋਗੇ, ਸਭ ਤੋਂ ਵੱਧ ਜੇ ਕਿਤੇ ਨੌਕਰੀਆਂ ਦਿੱਤੀਆਂ ਸੀ ਵੱਡੇ ਰੰਧਾਵਾ ਸਾਹਿਬ ਦੇ ਟਾਈਮ 'ਚ, ਤੇ ਉਸ ਵੇਲੇ ਰੰਧਾਵਾ ਸਾਹਿਬ ਨੇ ਇਹਨਾਂ ਦੇ ਬੱਚਿਆਂ ਨੂੰ ਪੂਰੀਆਂ ਨੌਕਰੀਆਂ ਦਿੱਤੀਆਂ। ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਸਾਡੇ ਟਾਈਮ 'ਚ ਅ, ਬਾਜਵਾ ਸਾਹਿਬ ਨੇ ਜੇਮਸ ਨੂੰ ਬਣਾਇਆ ਮਸੀਹ ਨੂੰ ਤੇ ਚੇਅਰਮੈਨ ਮਾਰਕੀਟ ਕਮੇਟੀ, ਮੈਂ ਡੈਨੀਅਲ ਨੂੰ ਬਣਾਇਆ। ਇੱਥੇ ਆਪਾਂ ਜ਼ਿਲ੍ਹੇ ਦੇ ਵਿੱਚ ਆ ਸਾਡੇ ਪ੍ਰਧਾਨ ਬਣੇ ਜ਼ਿਲ੍ਹੇ ਪੰ- ਪੂਰੇ ਜਿਹੜੀ ਸਟੇਟ ਲੈਵਲ ਦੇ ਉੱਤੇ ਮਿਨੋਰਟੀ ਕਮਿਸ਼ਨ ਜਾਂ ਦੂਜੀਆਂ ਥਾਵਾਂ ਤੇ ਵੱਖ-ਵੱਖ ਅ, ਕ੍ਰਿਸਚੀਅਨ ਅ, ਜਿਹੜਾ ਬੋਰਡ- ਬੋਰਡ ਬਣਿਆ ਸੀ, ਉਹਦਾ ਵੀ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਸਾਰੀਆਂ ਮੈਂਬਰਸ਼ਿਪ ਦਿੱਤੀਆਂ। ਇਹਨਾਂ ਨੇ ਦਿੱਤਾ ਕੀ ਆ? ਇਹ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ। ਪਰ ਮੈਂ ਮੁਬਾਰਕਬਾਦ ਦੇਣਾ ਕਿ ਮਾਝੇ ਦੇ ਵਿੱਚ ਸਾ- ਖਾਸ ਕਰਕੇ ਗੁਰਦਾਸਪੁਰ 'ਚ ਸਾਨੂੰ ਸਾਰਿਆਂ ਨੇ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਇੱਥੇ ਕੋਈ ਇਹਨਾਂ ਦਾ ਨਹੀਂ ਚੱਲ ਜਾ ਕੇ ਸੜਕਾਂ 'ਤੇ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਦੇਖੋ। ਮੁੱਖ ਮੰਤਰੀ ਆਇਆ ਸੀ ਨਾ, ਉਹਦੀਆਂ ਤੇ ਕਾਰਾਂ ਵੀ ਨਹੀਂ ਇੰਨੀਆਂ ਹੋਣੀਆਂ ਕਿ ਪੁਲਿਸ ਪੁਲਿਸ ਸੀ। ਇਹ ਬੱਸਾਂ 'ਚ ਲੋਕ ਆਪਣੇ ਆਪ ਆਏ ਨੇ। ਔਰ ਇਹ ਇਹ ਜਿਹੜੀ ਰੂਲਿੰਗ ਪਾਰਟੀ ਜਿੱਥੇ ਹੋਵੇ, ਜਿੱਥੇ ਬਾਈ ਇਲੈਕਸ਼ਨ ਹੋਵੇ, ਉੱਥੇ ਨਹੀਂ ਨਿਕਲਦੀ ਦੁਨੀਆ। ਇਹਨਾਂ ਦੇ ਅੱਗੇ ਹੋ ਹੋ ਕੇ ਨੱਚ ਰਹੇ ਨੇ ਵੋਟਰ ਡੇਰਾ ਬਾਬਾ ਨਾਨਕ ਦੇ ਕਿ ਅਸੀਂ ਕਾਂਗਰਸ ਦੇ ਨਾਲ ਹਾਂ, ਅਸੀਂ ਜਤਿੰਦਰ ਕੌਰ ਦੇ ਨਾਲ ਹਾਂ, ਅਸੀਂ ਜਿਤਾ ਕੇ ਭੇਜਾਂਗੇ। ਮੈਂ ਉਹਦੇ ਵਾਂਗੂ ਕਣਕ ਤੇ ਨਹੀਂ ਖਾਣਾ ਚਾਹੁੰਦਾ, ਇਹ ਝੋਨਾ ਖਾ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਕੋਈ ਗੱਲ, ਕੋਈ ਅਕਲ ਦੀ ਗੱਲ ਕਰੋ। ਕਿਹੜਾ ਘਰ ਕੀ ਮੈਂ ਲੈ ਗਿਆ? ਮੇਰੀ ਵਾਈਫ ਛਿਆਸੀ ਦੇ ਵਿੱਚ ਮੇਰੇ ਮੈਰਿਜ ਹੋਈ ਹੈ ਤੇ ਉਹ ਲੋਕਾਂ ਦੇ ਵਿੱਚ ਨਹੀਂ ਵਿਚਰੀ ਤੇ ਫਿਰ ਗੱਲ ਕਰੇ। ਤੇ ਜੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਹਨਾਂ ਚੱਬੇਵਾਲ ਦਾ ਮੁੰਡਾ ਕਿਉਂ ਲਿਆਂਦਾ? ਉਹ ਪਰਿਵਾਰਵਾਦ ਨਹੀਂ? ਉੱਥੇ ਉਹਦੀ ਮਾਸੀ ਦਾ ਮੁੰਡਾ ਕਿਉਂ ਲਿਆਏ? ਕਮਾਲ ਹੋ ਗਈ ਯਾਰ, ਇਹ ਝੂਠਿਆਂ ਦੀ ਜਮਾਤ ਆ। ਜਿਵੇਂ ਇਹਨਾਂ ਬਦਲਾ ਬਦਲਾ ਕਰਕੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਕਿਸਾਨੀ ਨੂੰ ਇਹਨਾਂ ਕੁੱਟਿਆ, ਕਿਸਾਨਾਂ ਨੂੰ ਮੰਡੀਆਂ 'ਚ ਕੁੱਟਿਆ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਲੁੱਟਿਆ। ਇਹ ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ 'ਚ ਹੈਗੀਆਂ ਨੇ, ਇਹਦਾ ਠੋਕ ਕੇ ਇਨਕੁਆਇਰੀ ਕਰਾਂਗੇ। ਔਰ ਤੁਸੀਂ ਰਹਿੰਦੇ ਵੇਖੋ, ਜਦੋਂ ਟਾਈਮ ਆਇਆ ਇਹ ਲੱਭਣੇ ਨੇ। ਇਹ ਚੀਫ ਮਿਨਿਸਟਰ ਜਿਹੜਾ ਕਟਾਰੂ ਚੱਕ ਆ ਨਾ, ਇਹਨੂੰ ਪਤਾ ਹੀ ਨਹੀਂ। ਇਹਨੂੰ ਪੁੱਛੋ ਕਿ ਪਿਛਲੇ ਪੰਜ ਸਾਲ ਕਿਉਂ ਨਹੀਂ ਕਦੀ ਰਿਜੈਕਟ ਹੋਏ, ਤੇਰੇ ਹੋਣੀ ਕਿਉਂ ਹੋਏ ਨੇ ਦੋਵਾਂ ਸਾਲਾਂ ਦੇ, ਕਿਉਂ ਨਹੀਂ ਇਹ? ਮੇਰਾ ਖਿਆਲ ਕਿ ਇਹ ਇਹ ਜਿਹੜਾ ਕਟਾਰੂ ਚੱਕ ਡਿਸਮਿਸ ਕਰ ਦੇਣਾ ਚਾਹੀਦਾ। ਇਹ ਸਿਰਫ ਆਮ ਝਾੜੂ ਵਾਲਿਆਂ ਲਈ ਝਾੜੂ ਲਾ ਕੇ ਪੈਸੇ ਇਕੱਠੇ ਕਰਦਾ, ਇਹ ਕਿਸਾਨੀ ਦੀ ਗੱਲ ਨਹੀਂ ਕਰਦਾ। ਸਾਹਿਬ, ਇੱਕ ਮੈਂ ਤੁਹਾਨੂੰ ਇਹਦੇ ਮੈਂ ਸਮਝ ਗਿਆ। ਮਾਨ ਸਾਹਿਬ, ਤੁਸੀਂ ਜਿਹੜਾ ਮੁੱਖ ਮੰਤਰੀ ਦੋ ਹਜ਼ਾਰ ਬਾਈ ਚ ਜਦੋਂ ਇਹ ਜਿਸ ਦਿਨ ਇਹਨਾਂ ਨੇ ਵਿਧਾਨ ਸਭਾ ਦੀ ਗੱਲ ਚੱਲੀ, ਮੁੱਖ ਮੰਤਰੀ ਆਪ ਸਟੇਟਮੈਂਟ ਦੇ ਰਿਹਾ ਕਿ ਪੰਜਾਬ ਨੂੰ ਵੀ ਵਿਧਾਨ ਸਭਾ ਬਣਾਉਣ ਦੀ ਕੀਤਾ, ਟਵੀਟ ਕੀਤਾ। ਤੋ ਇਹੋ ਜਿਹਾ ਮੁੱਖ ਮੰਤਰੀ ਮੇਰਾ ਖਿਆਲ ਸਾਢੇ ਪੰਜ ਵਜੇ ਸ਼ਾਮੀ ਇਹਨੇ ਟਵੀਟ ਕੀਤਾ ਸੀ ਇਹ, ਤੇ ਉਦੋਂ ਪਤਾ ਨਹੀਂ ਕਿਹੜੀ ਦੁਨੀਆ 'ਚ ਸੀ। ਪੰਜਾਬ ਦੇ ਉੱਤੇ, ਚੰਡੀਗੜ੍ਹ ਤੇ ਪੰਜਾਬ ਦਾ ਹੱਕ ਆ। ਚੰਡੀਗੜ੍ਹ ਪੰਜਾਬ ਲਈ ਬਣਿਆ ਤੇ ਪੰਜਾਬ ਲਈ ਹੀ ਰਹੇਗਾ। ਪਰ ਇਹਦੇ 'ਚ ਇੱਕ ਇਹਨੇ ਮੁੱਖ ਮੰਤਰੀ ਨੇ ਗਲਤੀ ਕੀਤੀ, ਚੰਡੀਗੜ੍ਹ ਦੇ ਵਿੱਚੋਂ ਥਾਂ ਜਿਹੜੀ ਮੇਰਾ ਖਿਆਲ ਥੋੜ੍ਹੀ ਜਿਹੀ ਥਾਂ ਹਰਿਆਣਾ ਦੀ ਆ, ਬਾਕੀ ਸਾਰੀ ਦੀ ਸਾਰੀ ਚੰਡੀਗੜ੍ਹ 'ਚੋਂ ਦਿੱਤੀ। ਇਹਨੇ ਪੰਜਾਬ ਦੇ ਨਾਲ ਧੋਖਾ ਕੀਤਾ। ਪੰਜਾਬ ਦੇ ਇਹਨੇ ਪੜ੍ਹਿਆ ਹੀ ਨਹੀਂ ਅੱਜ ਤੱਕ। ਇਹ ਸਾਡਾ ਜੋ ਸ਼ੇਅਰ ਆ ਉਹਦੇ ਤੋਂ ਵੀ ਇਹ ਥੱਲੇ ਲੈ ਕੇ ਚਲਾ ਗਿਆ। ਇਹ ਮੁੱਖ ਮੰਤਰੀ ਨੇ ਪੂਰੇ ਦੇ ਐਸ ਵਾਈ ਐਲ ਤੇ ਆਪਣਾ ਇਹ ਕਲੇਮ ਛੱਡੀ ਜਾ ਰਿਹਾ, ਇਹਦੇ ਤੇ ਚੰਡੀਗੜ੍ਹ ਤੇ ਛੱਡ ਦਿੱਤਾ। ਇਹ ਪੰਜਾਬ ਨੂੰ ਬਹੁਤ ਇਹ, ਭੁਗਤਣਾ ਪਿਆ। ਇਹ ਵੇਖੋ, ਗੱਲ ਸੁਣੋ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਅੱਜ ਮੇਰੇ ਖਿਆਲ ਸੁਖਬੀਰ ਬਾਦਲ ਵੀ ਅਸਤੀਫਾ ਦੇ ਗਿਆ, ਕਹਿੰਦੇ ਉਹਨੂੰ ਉਹਨੂੰ ਪਹਿਲਾਂ ਦੇ ਦਿੰਦਾ ਕਿ ਸ਼ਾਇਦ ਅਕਾਲੀ ਦਲ ਬਚ ਜਾਂਦਾ। ਚਲੋ ਇਹ ਪ੍ਰਮਾਤਮਾ ਕਰੇ ਅਕਾਲੀ ਦਲ ਬਚੇ। ਉਹਦੇ 'ਚ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਸੁਖਬੀਰ ਬਾਦਲ ਹੋਣਾਂ ਦੇ ਟਾਈਮ 'ਚ ਬਣਿਆ ਜਨਤਾ ਪਾਰਟੀ ਦੀ ਸਰਕਾਰ ਵੀ, ਉਦੋਂ ਅਠੱਤਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। ਬਾਅਦ 'ਚ ਇਹਨਾਂ ਨੇ ਹੀ ਜਿਹੜਾ ਸੰਤ ਲੌਂਗੋਵਾਲ ਅਕੋਰਡ ਪ੍ਰਕਾਸ਼ ਸਿੰਘ ਬਾਦਲ ਦੀ ਵੀਟੋ ਕਰਕੇ ਨਹੀਂ ਸੀ ਹੋਇਆ, ਨਹੀਂ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਇਹ ਜਿਹੜਾ ਚੰਡੀਗੜ੍ਹ ਪੰਜਾਬ ਦਾ ਹੋਣਾ ਸੀ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹੋਣੇ ਸੀ। ਇਹਦੇ 'ਚ ਪਤਾ ਨਹੀਂ ਕੀ ਕੀ ਚੀਜ਼ਾਂ ਹੈਗੀਆਂ, ਇਹ ਬਹੁਤ ਵੱਡਾ ਵਿਸ਼ਾ, ਇਹਦੇ ਤੇ ਕਦੇ ਬਾਹਰ 'ਚ ਵੇਖੋ। ਅਕਾਲੀ ਦਲ ਤੇ ਹੁਣ ਜਿਹੜਾ ਨੇ, ਮੈਂ ਇਹ ਕਹਿਣਾ ਕਿ ਅਕਾਲੀ ਦਲ ਅਜੇ ਵੀ ਨਹੀਂ ਖਤਮ ਹੋਣਾ ਚਾਹੀਦਾ। ਵਰਕਰ ਨੇ ਫੇਰ ਤੇ ਨਾ ਆਪੇ ਹੀ ਕਰ ਲੈਣਾ।
ਫੌਲ ਤੇ ਇਹਨਾਂ ਨੇ ਨਹੀਂ ਹੋਣ ਦੇਣਾ। ਵੇਖੋ ਕਿਵੇਂ ਰੱਖ ਰੱਖ ਕੇ ਗੋਲ ਮਾਰਦੇ ਨੇ ਤੇ ਸਿੱਧਾ ਐ ਜਿਹੜੇ ਗੋਲ ਕਰਨਗੇ।
ਲਗਾਤਾਰ ਪੰਦਰਾਂ ਪੰਦਰਾਂ ਰੈਲੀਆਂ ਵੀ ਇੱਕ ਦਿਨ ਦੇ ਵਿੱਚ ਮੈਂ ਕੱਢੀਆਂ ਨੇ ਰੰਧਾਵਾ ਸਾਹਿਬ ਦੇ ਨਾਲ, ਔਰ ਜੋ ਜਿਸ ਤਰ੍ਹਾਂ ਲੋਕਾਂ ਦਾ ਰੁਝਾਨ ਆ ਜੁਆਇਨ ਕਰਨ ਦਾ, ਅਕਾਲੀ ਦਲ ਵਾਲੇ ਵੀ ਜੁਆਇਨ ਕਰ ਰਹੇ ਆ, ਆਮ ਆਦਮੀ ਪਾਰਟੀ ਛੱਡ ਕੇ ਵੀ ਜੁਆਇਨ ਕਰ ਰਹੇ ਆ, ਔਰ ਉਸ ਮੁਤਾਬਕ ਤੇ ਪਹਿਲਾਂ ਹੀ ਲੱਗ ਰਹੀ ਸੀ ਕਿ ਬਾਬੇ ਦੀ ਮਿਹਰ ਪੂਰੀ ਆ। ਔਰ ਅੱਜ ਜੋ ਕ੍ਰਿਸਚਨ ਭਾਈਚਾਰੇ ਨੇ ਜਿਸ ਢੰਗ ਦੇ ਨਾਲ ਇੱਥੇ ਇਕੱਠ ਹੋਇਆ ਆ, ਇੱਕ ਪੈਲੇਸ 'ਚ ਰੱਖਿਆ ਸੀਗਾ ਤੇ ਪਰ ਜਿੰਨੇ ਲੋਕ ਅੰਦਰ ਸੀ ਤੁਸੀਂ ਦੇਖ ਲਓਗੇ ਉਨੇ ਹੀ ਬਾਹਰ ਨੇ। ਔਰ ਬੜਾ ਵੱਡਾ ਇਹਨਾਂ ਨੇ ਜਿਹੜੀ ਉਹ ਜਿੱਤ ਨੂੰ ਸੀ ਜਿਹੜੀ ਅਸੀਂ ਯਕੀਨੀ ਸਮਝਦੇ ਸੀ, ਅੱਜ ਉਹਨਾਂ ਦੇ ਉੱਤੇ ਇਹਨਾਂ ਨੇ ਵੱਡੀ ਮੋਹਰ ਲਾਈ ਆ, ਠੱਪਾ ਲਾਇਆ ਪੂਰਾ ਠੋਕ ਕੇ ਵੀ ਸੁਖਜਿੰਦਰ ਸਿੰਘ ਰੰਧਾਵਾ ਜਿੱਤਣਗੇ ਔਰ ਆਉਣ ਵਾਲਾ ਦੋ ਹਜ਼ਾਰ ਸਤਾਈ 'ਚ ਸੁਖਜਿੰਦਰ ਸਿੰਘ ਰੰਧਾਵਾ ਅਗਵਾਈ ਵੀ ਕਰਨਗੇ ਪੰਜਾਬ। ਇਹ ਆ ਵੀ ਜਿਹਦਾ ਤੁਸੀਂ ਨਾਂ ਲੈ ਰਹੇ ਹੋ ਬਹੁਤਾ ਤਵੱਜੋ ਨਹੀਂ ਦੇਈਦੀ, ਬੰਦੇ ਦਾ ਥੋੜ੍ਹਾ ਜਿਹਾ ਨਾ ਉਹ ਕਿਰਦਾਰ ਵੇਖਿਆ ਕਰੋ। ਮੈਂ ਮਤਲਬ ਬੋਲਣਾ ਨਹੀਂ ਚਾਹੁੰਦਾ ਇਹੋ ਜਿਹੀਆਂ ਗੱਲਾਂ ਤੇ। ਸੋ ਨਾ ਠੀਕ ਆ, ਮੰਤਰੀ ਬਣਾਇਆ ਲੋਕਾਂ ਨੇ ਬਣਾਤਾ, ਪਾਰਟੀ ਨੇ ਰੱਖਿਆ, ਬਟ ਮੈਂ ਇਹੋ ਜਿਹੇ ਬੰਦਿਆਂ ਦੇ ਕੋਈ ਕਮਿਟ ਕੋਈ ਕਮਿਟ ਸ਼ਬਦ ਕਰਨਾ ਹੀ ਨਹੀਂ ਚਾਹੁੰਦਾ ਇਹਨਾਂ ਦੇ, ਨਾ ਚੰਗਾ ਨਾ ਮਾੜਾ। ਦੇਖੋ, ਪ੍ਰੋਬਲਮ ਇਹ ਹੋਈ ਪਈ ਆ ਕਿ ਜਿਹੜੇ ਜਿੰਨੇ ਕੁ ਵਿਚਾਰੇ ਕਿਸਾਨ ਆਪ ਦੀ ਮਰਜ਼ੀ ਨਾਲ ਚੌਲ ਲਾ ਰਹੇ, ਉਹਨਾਂ ਨੂੰ ਸਰਕਾਰ ਕੰਨਿਓ ਤੇ ਕੋਈ ਹੈ ਹੀ ਨਹੀਂ ਸਪੋਰਟ, ਤੇ ਜੇ ਕਿਤੇ ਵਿਚਾਰਿਆਂ ਜਿਹੜਾ ਬੀਜ ਵੀ ਲਿਆ ਉਹ ਵੀ ਨਹੀਂ ਉਹ ਪ੍ਰੋਪਰ ਚੁੱਕਿਆ ਰਿਹਾ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਅਪੀਲ ਲੋਕਾਂ ਨੂੰ ਕਰਨੀ ਚਾਹੁੰਦਾ, ਖਾਸ ਕਰ ਕਿਸਾਨਾਂ ਨੂੰ, ਇਹ ਜਿਹੜੀਆਂ ਇਹਨਾਂ ਨੂੰ ਕੱਚੀਆਂ ਪਰਚੀਆਂ ਦਿੱਤੀਆਂ ਗਈਆਂ ਨੇ, ਉਹਦੇ 'ਚ ਇੱਕ ਬੜਾ ਵੱਡਾ ਫਰਾਡ ਸਾਹਮਣੇ ਆਇਆ। ਜੇ ਮੰਨ ਲਓ ਸੌ ਕੁਇੰਟਲ ਦੀ ਪਰਚੀ ਤੁਹਾਡੀ ਆ ਔਰ ਰੇਟ ਜਦੋਂ ਇਹਨਾਂ ਨੇ ਲਾਉਣਾ ਉਹ ਸੌ ਕੁਇੰਟਲ ਦੇ, ਹੁਣ ਦੇਖੋ ਜੇ ਰੇਟ ਦੋ ਹਜ਼ਾਰ ਜਾਂ ਇੱਕੀ ਸੌ ਲਾਉਂਦੇ ਆ ਤਾਂ ਉਹ ਫੜੇ ਜਾਣਗੇ। ਉਹ ਸੌ ਕੁਇੰਟਲ ਦੀ ਬਜਾਏ ਉਹਨਾਂ ਨੂੰ ਜਦੋਂ ਪੱਕੀ ਪਰਚੀ ਕੱਟਦੇ ਆ, ਉਹ ਪੈਸੇ ਬਣਾਉਂਦੇ ਨੇ। ਜੋ ਰੇਟ ਕੀਤਾ ਇੱਕੀ ਸੌ ਕੀਤਾ, ਉਹਨੂੰ ਸੌ ਕੁਇੰਟਲ ਦੇ ਨਾਲ ਗੁਣਾ ਕਰ ਲਓ, ਜੋ ਬਣਿਆ ਉਹ ਬਣ ਗਿਆ। ਉਹਦੇ ਹਿਸਾਬ ਦੇ ਨਾਲ ਉਹ ਉਨੀ ਉਹ ਝੋਨਾ ਘਟਾ ਦਿੰਦੇ ਨੇ ਵੀ ਸੌ ਦੀ ਜਗ੍ਹਾ ਨੱਬੇ ਕੁਇੰਟਲ ਲਿਖ ਲੈਣਾ ਤੇ ਰੇਟ ਤੇਈ ਸੌ ਚੌਵੀ ਲਾ ਦੇਣਾ, ਤੇਈ ਸੌ ਵੀਹ, ਕਿ ਬਾਹਰ ਕਹਿਣ ਲਈ ਕਿ ਆਹ ਦੇਖੋ ਜੀ ਪੂਰਾ ਰੇਟ ਕੀਤਾ, ਤੇ ਜਿਹੜਾ ਉੱਪਰਲਾ ਦਸ ਕੁਇੰਟਲ ਦਾ ਡਿਫਰੈਂਸ ਆ ਉਹ ਝੋਨੇ ਨੂੰ ਕਾਟ ਲੱਗ ਰਹੀ ਆ। ਇਹ ਇਹ ਚੋਰ ਮੋਰੀ ਰੱਖ ਲਈ ਸਰਕਾਰ ਨੇ। ਸੋ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਕਿਸਾਨਾਂ ਨੂੰ ਕਿ ਜਿਹੜੀਆਂ ਤੁਹਾਨੂੰ ਕੱਚੀਆਂ ਪਰਚੀਆਂ ਮਿਲੀਆਂ, ਇੱਕ ਗੱਲ ਮੇਰੀ ਪੱਲੇ ਬੰਨ੍ਹ ਲੈਣ, ਉਹ ਪਰਚੀਆਂ ਕਿਸੇ ਨੂੰ ਵਾਪਸ ਨਾ ਕਰਿਓ। ਜੋ ਉੱਥੇ ਝੋਨੇ ਦਾ ਵੇਟ ਲਿਖਿਆ, ਜਾਂ ਮੈਂ ਮੂੰਹ ਤੇ ਹੱਥ ਫੇਰ ਕੇ ਕਹਿੰਦਾ ਜੇ ਕਿਸਾਨਾਂ ਨੂੰ ਪੈਸੇ ਨਾ ਦਵਾਈਏ ਤੇ ਸਿਆਸਤ ਛੱਡ ਦਿਆਂਗੇ, ਪਰ ਬਸ਼ਰਤੇ ਕਿ ਉਹ ਜਿਹੜੀਆਂ ਪਰਚੀਆਂ ਉਹ ਸਾਂਭ ਕੇ ਰੱਖਣ, ਉਹ ਆੜ੍ਹਤੀਆਂ ਦੇ ਆਖੇ ਲੱਗ ਕੇ ਉਹ ਸੌ ਕੁਇੰਟਲ ਦੇ ਨੱਬੇ ਨਾ ਲਿਖਾਉਣ, ਪਰਚੀ ਜੇਬ 'ਚ ਰੱਖਣ।
ਸੁਖਬੀਰ ਬਾਦਲ ਨੇ
ਜੇ ਪੈਸੇ ਇਹਨਾਂ ਦੇ ਇਹਨਾਂ ਦੀ ਵੱਖੀ 'ਚ ਹੱਥ ਪਾ ਕੇ ਸਰਕਾਰ ਦੀ ਨਾ ਲੈ ਕੇ ਦਈਏ ਤੇ ਗੱਲ ਕਰੇ। ਵੇਖੋ, ਸ਼ਾਇਦ ਮਾੜੀ ਮੋਟੀ ਸਮਝ ਆ ਗਈ ਹੋਵੇ ਕਿ ਹੁਣ ਅਕਾਲ ਤਖਤ ਸਾਹਿਬ ਤੇ ਗਏ ਆ ਤੇ ਬਾਹਰ ਨਿਕਲਦੇ ਆ ਜੋ ਭਾਣਾ ਵਾਪਰਿਆ, ਕਿਤੇ ਮਾੜੀ ਮੋਟੀ ਸੱਟ ਵੱਜ ਹੀ ਜਾਂਦੀ ਬੰਦੇ ਦੇ ਵੀ ਹੁਣ ਹੀ ਆਪਾਂ ਕੋਈ ਚੰਗਾ ਕੰਮ ਕਰ ਲਈਏ। ਸ਼ਾਇਦ ਕਿਤੇ ਨਾ ਕਿਤੇ ਉਹ ਇੱਥੇ ਗਈ ਹੋਵੇ ਵੀ ਦੇਣਾ ਪੈਣਾ ਅਸਤੀਫਾ। ਬੰਦਿਆਂ ਦੀ ਤੇ ਨਹੀਂ ਮੰਨੀ, ਚਲੋ ਪਰਮਾਤਮਾ ਦੀ ਮੰਨ ਲਈ।
ਇਹ ਸਭ ਤੋਂ ਵੱਧ ਜਿਹੜਾ ਪਿਆਰ ਰੰਧਾਵਾ ਪਰਿਵਾਰ ਦਾ ਰਿਹਾ ਹੈ ਤੇ ਕ੍ਰਿਸਚਨ ਭਾਈਚਾਰੇ ਨਾਲ ਰਿਹਾ ਹੈ ਪੂਰੇ ਹਲਕੇ 'ਚ। ਅੱਜ ਉਹਨਾਂ ਲਈ ਜਿਹੜੀ ਪਹਿਲੀ ਰੈਲੀ, ਇੱਕ ਉਹ ਰੈਲੀ ਜਿਹੜੀ ਇਹਨਾਂ ਵਾਸਤੇ ਰੱਖੀ ਜਾਊਗੀ, ਉਹ ਇਕੱਲੀ ਵਿਸ਼ਾਲ ਰੈਲੀ ਹੈ ਜਿਹੜੀ ਕ੍ਰਿਸਚਨ ਭਰਾਵਾਂ ਦੇ ਲਈ ਹੋਊਗੀ। ਉਹਨਾਂ ਨੂੰ ਜਿਹੜਾ ਉਹਨਾਂ ਨੇ ਸਤਿਕਾਰ ਅੱਜ ਤੱਕ ਦਿੰਦੇ ਆਏ ਆ, ਉਹਦੇ ਕਰਕੇ ਅੱਜ ਇੱਥੇ ਉਸੇ ਰੈਲੀ ਦੇ ਵਿੱਚ ਆਵਾਂਗੇ। ਗੱਲ ਸੁਣੋ ਜੀ, ਪੜ੍ਹੇ ਲਿਖੇ ਕਿਤੇ ਥੋੜ੍ਹੇ ਬਹੁਤ ਹੁੰਦੇ ਤੇ ਪਤਾ ਹੁੰਦਾ ਕਿ ਪਰਿਵਾਰਵਾਦ ਹੁੰਦਾ ਜਿੱਥੇ ਆਰਗੇਨਾਈਜੇਸ਼ਨ ਹੋਵੇ। ਇਹ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ 'ਚ ਦੋ ਲੱਖ ਵੋਟ ਵੋਟਰਾਂ ਨੇ ਵੋਟਾਂ ਪਾਉਣੀਆਂ। ਜੇ ਉਹ ਜਿਤਾ ਕੇ ਆਉਂਦੇ ਰਹੇ ਨੇ ਤੇ ਫਿਰ ਪਰਿਵਾਰਵਾਦ ਤੇ ਆਹ ਹੋਇਆ ਕਿ ਦੋ ਲੱਖ ਵੋਟਰ ਇਹਨਾਂ ਦਾ ਪਰਿਵਾਰ ਹੈ। ਗੱਲ ਸੁਣੋ, ਉਹਨਾਂ ਨੂੰ ਕਹੋ ਕਿ ਇੰਨਾ ਟਾਈਮ ਸਾਹਮਣੇ ਰਹੋ, ਕਿਤੇ ਕੱਢ ਕੇ ਵਿਖਾਓ ਤੇ ਰੰਧਾਵੇ ਦੇ ਤੁਹਾਡੀ ਤੇ ਫੇਰ ਆਵਾਜ਼ ਅਜੇ ਅਜੇ ਚੱਜ ਨਾਲ ਨਹੀਂ ਨਿਕਲਦੀ। ਰੰਧਾਵੇ ਦੇ ਸਾਹਮਣੇ ਆਵਾਜ਼ ਕੱਢ ਕੇ ਵਿਖਾਓ, ਤੁਹਾਡੇ ਕੰਨ ਨਾਲ ਨਾਲ ਖੜੇ ਤੇ ਪਾੜ ਦੇ। ਇੱਕ ਵੀ ਕਿਸੇ ਵੀ ਪਿੰਡ 'ਚ ਕਿਤੇ ਇੱਕ ਇੱਕ ਗਲੀ ਜੇ ਕਿਤੇ ਬਣੀ ਹੈ ਤੇ ਠੀਕ ਹੈ, ਨਹੀਂ ਤਾਂ ਉਸ ਤੋਂ ਵੱਧ ਕੋਈ ਕੰਮ ਹੀ ਨਹੀਂ ਕੀਤਾ। ਐਗਰੀਕਲਚਰ ਕਾਲਜ ਰੰਧਾਵਾ ਸਾਹਿਬ ਨੇ ਮਨਜ਼ੂਰ ਕਰਾ ਕੇ ਗਏ, ਪੈਸੇ ਉਹਦੇ ਦੇ ਕੇ ਗਏ ਸੀ। ਅੱਜ ਹੁਣ ਤੋਂ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੱਡੇ ਵੱਡੇ ਬੋਰਡ ਲਾ ਕੇ ਕਹਿਤਾ ਸੀ ਕਿ ਮੈਂ ਬਣਵਾਇਆ। ਉੱਥੇ ਹੁਣ ਓਪੀਡੀ ਨਵੀਂ ਡੇਰਾ ਬਾਬਾ ਨਾਨਕ ਖੁੱਲ੍ਹ ਰਹੀ, ਹੁਣ ਇਹਨਾਂ ਨੇ ਉਹ ਰੌਲਾ ਪਾਤਾ ਕਿ ਅਸੀਂ ਬਣਵਾਈਏ। ਪਤਾ ਨਹੀਂ ਕਿਵੇਂ ਛੇ ਮਹੀਨਿਆਂ 'ਚ ਹੀ ਇਹਨਾਂ ਦੀ ਤਿਆਰ ਹੋ ਜਾਂਦੀ ਹੈ। ਪਿਛਲੇ ਦੋ ਸਾਲਾਂ ਦਾ ਜਿਹੜਾ ਕੰਮ ਚੱਲੀ ਜਾਂਦਾ ਸਾਡੇ ਟਾਈਮ ਦਾ, ਉਹ ਕਿਤੇ ਵੇਖਦਾ ਨਹੀਂ ਗਾ, ਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਤਿਆਰ ਹੋ ਗਈ। ਕੰਮ ਤੇ ਕੋਈ ਵੀ ਨਹੀਂ ਹੋਇਆ, ਮੁੱਦੇ ਤੇ ਹਰ ਇਕੱਲਾ ਇਕੱਲਾ ਮੁੱਦਾ ਹੀ ਅੱਜ ਖੜਾ ਹੋਇਆ। ਮੇਰੀ ਗੱਲ ਸੁਣੋ ਜੀ, ਸਭ ਤੋਂ ਵੱਧ ਜਿਹੜੀ ਆਵਾਜ਼ ਚੁੱਕਣੀ ਜ਼ਰੂਰੀ ਹੁੰਦੀ ਹੈ। ਅੱਜ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਪਹਿਲਾਂ ਬੀਜੇਪੀ ਦੇ ਐਮਪੀ ਹੁੰਦੇ ਸੀ, ਜਿੱਥੇ ਪੰਜ ਪੰਜ ਹਜ਼ਾਰ ਬੀਜੇਪੀ ਨੂੰ ਵੋਟ ਪੈਂਦੀ ਰਹੀ ਹੈ, ਉੱਥੇ ਬੀਜੇਪੀ ਕਦੀ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦੀ। ਇੱਥੇ ਵੀ ਹੁਣ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਜਿੰਨੀ ਸੈਂਟਰ ਦੀਆਂ ਸਕੀਮਾਂ ਉਹ ਰੰਧਾਵਾ ਸਾਹਿਬ ਲੈ ਕੇ ਆਉਣਗੇ ਤੇ ਉਹਨਾਂ ਨੂੰ ਇੰਪਲੀਮੈਂਟ ਜਿਹੜੇ ਹੁਣ ਮੰਮਾ ਕਰਨਗੇ। ਜਿੱਤ ਮੈਂ ਤਾਂ ਵੇਖਦਾ ਕਿ ਅੱਜ ਖੁਸ਼ੀ ਮੈਨੂੰ ਆਹ ਹੈ ਕਿ ਮੇਰੀ ਮਾਂ ਨੂੰ ਹਰਾਉਣ ਲਈ ਦੋ ਮੁੱਖ ਮੰਤਰੀ ਇੱਥੇ ਆ ਗਏ ਨੇ, ਪੰਜ ਮੰਤਰੀਆਂ ਦੀ ਡਿਊਟੀ ਹੈ, ਵੀਹ ਐਮਐਲਏਆਂ ਦੀ ਡਿਊਟੀ ਹੈ, ਪਰ ਇਹਨਾਂ ਕੋਲੋਂ ਮੇਰੀ ਮਾਂ ਨਹੀਂ ਹਰਨੀ।